13 ਤਾਰੀਖ ਨੂੰ ਜਾਣਾ ਸੀ ਮਾਪਿਆਂ ਨੇ ਆਪਣੇ ਪੁੱਤਰ ਨੂੰ ਮਿਲਣ ਇਟਲੀ ਟਿਕਟਾਂ ਵੀ ਹੋ ਗਈਆਂ ਸੀ ਬੁੱਕ ਪਰ ਅੱਜ ਖਬਰ ਆਈ ਕਿ ਉਹਨਾਂ ਦੇ ਪੁੱਤਰ ਦੀ ਹੋ ਗਈ ਹੈ ਮੌਤ ਬਟਾਲਾ ਨੇੜੇ ਪਿੰਡ ਤਾਤਲੇ ਦੇ ਨੌਜਵਾਨ ਇਟਲੀ ਵਿੱਚ ਹੀ ਹੋਈ ਮੌਤ ਪਰਮਪ੍ਰੀਤ ਕਰੀਬ 20 ਸਾਲ ਪਹਿਲਾਂ ਇਟਲੀ ਗਿਆ ਸੀ ਉੱਥੇ ਹੀ ਉਸਨੇ ਆਪਣੀ ਪੜ੍ਹਾਈ ਕੀਤੀ ਤੇ ਡੇਰੀ ਫਾਰਮ ਤੇ ਨੌਕਰੀ ਕਰਦਾ ਸੀ ਪਰਮਪ੍ਰੀਤ ਦੀ ਸ਼ਾਦੀ ਵੀ ਇਟਲੀ ਹੀ ਹੋਈ ਤੇ ਉਸਦਾ ਭਰਾ ਵੀ ਇਟਲੀ ਹੀ ਹੈ 13 ਮਾਰਚ ਨੂੰ ਮਾਪੇ ਨੇ ਜਾਣਾ ਸੀ ਆਪਣੇ ਪੁੱਤਰ ਨੂੰ ਮਿਲਣ ਇਟਲੀ ਪਰ ਉਸ ਤੋਂ ਪਹਿਲਾਂ ਆਈ ਖਬਰ ਜਿਸ ਨਾਲ ਪੂਰੇ ਇਲਾਕੇ ਵਿੱਚ ਸ਼ੋਗ ਦੀ ਲਹਿਰ ਹੈ। ਰਣਾ ਪ੍ਰਤਾਪ ਸਿੰਘ ਇਹ ਪਿੰਡ ਤਤੜਾ ਜਿਹੜੀ ਬੈਠੀ ਹੈ ਬਾਤ। ਜਤ ਜਵਾਰ ਮੁੰਡਾ ਸੀਗਾ ਸਾਡੇ ਮਾਮਾ ਜੀ ਨੇ ਸਰਦਾਰ ਦੇਵਤ ਸਿੰਘ ਇੱਥੇ ਉਹ ਵੀ ਕਾਫੀ ਦੇ ਰਿਟਲੀ ਰਹੇ ਆ। ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ। ਇਹ ਮੁੰਡੇ ਦਾ ਵਿਆਹ ਹੋਇਆ ਸੀ 2.5 ਸਾਲ ਦੇ ਕਰੀਬ। ਉਹਦੀ ਇੱਕ ਬੱਚੀ ਆ। ਵਾਈਫ ਜਿਹੜੀ ਉੱਥੇ ਹੀ ਹੈ ਉੱਥੇ ਉਹ ਕੋਈ ਮੇਰਾ ਖਿਆਲ ਕੋ ਕੰਮ ਕਰਦਾ ਸੀ ਜਿੱਦਾਂ ਮੇਰੀ ਫਾਰਮ ਦੇ ਉੱਤੇ ਕੋ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫੀਡ ਵਗੈਰਾ ਸਪਲਾਈ ਕਰਦਾ ਸੀ ਤੇ ਕੱਲ ਕੋਈ ਉਦਰੀ ਟਿਲੀ ਦੇ ਟਾਈਮ ਦੇ ਨਾਲ 1.5 ਵਜੇ ਦੇ ਕਰੀਬ ਉਹ ਜਿਹੜਾ ਉੱਥੇ ਕੋਈ ਪਰਤਾਰਾ ਸੀ ਜਾਂ ਕੀ ਸੀਗਾ ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਉਹਦਾ ਪਤਾ ਨਹੀਂ ਉੱਪਰ ਨੂੰ ਕੋਈ ਬੂਮ ਖੜਾ ਕਰਦੇ ਆ ਉਹ ਤਾਰਾਂ ਦੇ ਨਾਲ ਲੱਗਣ ਕਰਕੇ ਉਹਦੀ ਡੈਥ ਹੋ ਗਈ ਸਾਰਾ ਇਹਦਾ ਪਰਿਵਾਰ ਆ ਬੜਾ ਮਤਲਬ ਸੋਗ ਚਾ ਇੱਕ ਜਵਾਨ ਮੌਤ ਹੋਈ ਹੈ ਬਹੁਤ ਪਰੇਸ਼ਾਨੀ ਚ ਹੈ ਉਹਦੇ ਸਾਰੇ ਪਰਿਵਾਰ ਨੂੰ ਤੇ ਅਸੀਂ ਵੀ ਸਾਰੇ ਜਿਹੜੇ ਉਹਦੇ ਰਿਸ਼ਤੇਦਾਰ ਹਾਂ ਮੇਰਾ ਨਾਮ ਸਰਪੰਚ ਹੈ ਜੀ ਮੈਂ ਸਾਬਕਾ ਸਰਪੰਚਾਇਤ ਸੀ ਤੇ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਪਰਮ ਸਿੰਘ ਤਕਰੀਬਨ 20 21 ਸਾਲ ਤੋਂ ਉਹ ਇੱਥੇ ਰਹਿ ਰਿਹਾ ਸੀਗਾ ਇੱਕ ਡੇਰੀ ਫਾਰਮ 'ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ ਮਾਰਕ ਨੇ ਇਹਨੂੰ ਫੋਨ ਕਰਕੇ ਸੱਦਿਆ ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ ਪਤਾ ਨਹੀਂ ਕੋਈ ਅਨਸ ਕਾ ਵਿਅਤ ਘਟਨਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ ਮੈਂ ਜੀ ਕੁਲਦੀਪ ਸਿੰਘ ਮੇਰਾ ਨਾਮ ਆ ਜੀ ਇਹਦਾ ਨਾਮ ਪਰਮਪਰੀ ਸੀਗਾ بیٹے ਦਾ ਨਾਮ ਸੀ ਸਾਡਾ ਭਤੀਜਾ ਸੀਗਾ ਬੜੀ ਅਨਸ ਕਮੀ ਘਟੋਣਾ ਹੋਈ ਆ ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸਾਂ ਚ ਹੀ ਭੇਜਦੇ ਆ ਕਦੋਂ ਆਹੀ ਚਾਹੁੰਦੇ ਨੇ ਪਾਲ ਦੇ ਨੂੰ ਬਹੁਤ ਸੋਹਣਾ ਜਵਾਨ ਸੀਗਾ 27 ਸਾਲ ਦੀ ਉਮਰ ਆਉਦੀ ਹੈ ਜੀ ਇੱਕ ਬੇਟੀ ਆ ਛੋਟੀ ਜੀ ਬੱਚੇ ਉਹਦੇ ਨਾਲ ਨਹੀਂ ਰਹਿ ਰਹੇ ਉਥੇ ਡੇਰੀ ਫਾਰਮ 'ਚ ਕੰਮ ਕਰ ਰਿਹਾ ਵੇਖੋ ਪਰਮਾਤਮਾ ਅੱਗੇ ਕਿਸਦਾ ਯੂਰ ਨਹੀਂ ਹੈ ਉਹ ਕੱਲ ਛੁੱਟੀ ਤੇ ਸੀਗਾ ਉਹਦੇ ਮਾਲਕ ਦੇ ਖੁਦ ਨੂੰ ਫੋਨ ਕੀਤਾ ਕਿ ਦਾ 15 ਮਿੰਟ ਵਾਸਤੇ ਗੱਡੀ ਖਾਲੀ ਕਰਨ ਵਾਸਤੇ ਇੱਕ ਵਾਰ ਪਰਪ੍ਰੀਤ ਨੂੰ ਵੀ ਤੁਹਾਨੂੰ ਜ਼ਰੂਰੀ ਆਉਣਾ ਉਹਨੂੰ ਮੁੜ ਕੇ ਵਾਪਸ ਨਹੀਂ ਆਇਆ ਕੀ ਕਹਿ ਸਕਦੇ ਉੱਥੇ ਅਸੀਂ ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਥੇ ਤਾਰਾਂ ਲੱਗੀਆਂ ਬਿਜਲੀ ਦਾ ਡੈਥ ਹੋਈ ਕਿ ਤਰ੍ਹਾਂ ਹੋਈ ਹੈ ਕਿ ਤਰ੍ਹਾਂ ਨਹੀਂ ਡੈਥ ਹੋਈ ਪੂਰਾ ਕਨਫਰਮ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ ਬੂਮ ਲੱਗ ਗਿਆ ਉੱਪਰ ਇੱਥੋਂ ਘਰੋਂ ਰੋਟੀ ਕਮਾਉਣ ਵਾਸਤੇ ਹਰ ਕੋਈ ਬੱਚਾ ਜਾਂਦਾ ਸਾਡੇ ਪਿੰਡ ਦੇ ਸਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ ਇਹ ਸਰਪੰਚ ਸਾਹਿਬ ਬੈਠੇ ਨਾਲ ਇਹਨਾਂ ਨੇ ਸਾਰਾ ਪਰਿਵਾਰ ਉੱਥੇ ਆ ਸਾਡਾ ਸਾਰਾ ਹੀ ਪਰਿਵਾਰ ਉੱਥੇ ਇਟਲੀ ਵਿੱਚ ਹੀ ਆ ਮੇਰੇ ਬ੍ਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ ਸੁਖਦੇਵ ਸਿੰਘ ਉਹਨਾਂ ਦਾ ਬੇਟਾ ਆ ਕਿੰਨੇ ਕਹਾਲੋਗੇ ਇਹਨੂੰ ਆ ਤਕਰੀਬਨ ਇਹ ਸਾਲ ਇਹ ਕਿਸਾਲ ਦੇ ਇਹਨੂੰ 20 ਤੋਂ 21 ਤੋਂ 20 ਤੋਂ 22 ਸਾਲ ਦੇ ਵਿੱਚ ਵਿੱਚ ਜਿੱਤ ਗਿਆ ਇਹਨਾਂ ਕਚਰ ਹੋ ਗਿਆ ਉੱਥੇ ਪੜ੍ਹਾਈ ਵੀ ਨੇ ਉੱਥੇ ਕੀਤੀ ਬਹੁਤ ਛੁੱਟੀ ਹੋਰ ਚ ਗਿਆ ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ ਸੁਖਦੇਵ ਸਿੰਘ ਦੇ ਮਾਪੇ ਉੱਥੇ ਨੇ ਇਨਾਂ ਲਈ 13 ਤਰੀਕ ਦੀ ਪਹਿਲਾ ਟਿਕਟ ਢੋਈ ਉੱਤੇ ਜਾਣ ਵਾਸਤੇ ਇਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ 13 ਤਰੀਕ ਨੂੰ ਉਮਰ ਕਿੰਨੀ ਕਹਿੰਦੇ ਮੂੰਹ ਮਰਦੀ 26 ਤੋਂ 27 ਸਾਲ ਦੀ ਵਿੱਚ ਫੈਮਲੀ ਚ ਇੱਕ ਜਿਆਦਾ ਬ੍ਰਦਰ ਉੱਥੇ ਵੱਡਾ ਉਹਦੀ ਫੈਮਲੀ ਉੱਥੇ ਆ ਇੱਕ ਇਹਦੇ ਤਾਇਆ ਜੀ ਦੇ ਬੇੜੇ ਨੇ ਦੋ ਉੱਥੇ ਉਹ ਵੀ ਉੱਥੇ ਨੇ ਇਟਲੀ ਨੇ ਲੱਗੋ ਲੱਗ ਰਹੇ ਨੇ ਹਾਂਜੀ